ਦੇ ਵਿੱਚ ਭਗਦੜ ਮਚ ਜਾਂਦੀ ਹੈ। ਭਗਦੜ ਮਚਣ ਤੋਂ ਬਾਅਦ ਤਕਰੀਬਨ 10 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਕਈ ਟੀਵੀ ਚੈਨਲ ਇਹ ਵੀ ਚਲਾ ਰਹੇ ਨੇ ਕਿ 20 ਲੋਕਾਂ ਦੀ ਮੌਤ ਹੋਈ ਹੈ, ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਵਿੱਚ ਮੌਤਾਂ ਜ਼ਰੂਰ ਹੋਈਆਂ ਹੈ, ਪਰ ਅਜੇ ਤੱਕ ਮੌਤਾਂ ਦੀ ਪੁਸ਼ਟੀ ਨਹੀਂ ਹੋਈ ਹੈ ਕਿ ਕਿੰਨੇ ਲੋਕ ਮਰੇ ਨੇ, ਪਰ ਮੌਤਾਂ ਦੀ ਗਿਣਤੀ ਵੱਧ ਜ਼ਰੂਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ 30 ਤੋਂ ਜ਼ਿਆਦਾ ਲੋਕ ਜ਼ਖਮੀ ਹੋ ਚੁੱਕੇ ਨੇ। ਇਹ ਰੈਲੀ ਜਿਹੜੀ ਹੈ, ਇਹ ਤੁਹਾਨੂੰ ਦੱਸ ਦਈਏ ਕਿ ਤਾਮਿਲਨਾਡੂ ਦੇ ਨਮੱਕਲ ਦੇ ਵਿੱਚ ਐਕਟਰ ਵਿਜੇ ਦੀ ਰੈਲੀ ਦੇ ਵਿੱਚ ਇਹ ਭਗਦੜ ਮਚਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਐਕਟਰ ਵਿਜੇ ਜਿਹੜੇ ਨੇ, ਇਹ ਐਕਟਰ ਤੋਂ ਨੇਤਾ ਬਣੇ ਨੇ ਹੁਣੇ-ਹੁਣੇ ਤੇ ਉਹ ਹੁਣ ਰੈਲੀ ਕਰ ਰਹੇ ਸੀ ਤੇ ਰੈਲੀ ਦੇ ਦੌਰਾਨ ਜਦੋਂ ਉਹ ਭਾਸ਼ਣ ਦੇ ਰਹੇ ਸਨ, ਭਾਸ਼ਣ ਦੌਰਾਨ ਹੀ ਭਗਦੜ ਮਚ ਜਾਂਦੀ ਹੈ ਤੇ 10 ਤੋਂ ਜ਼ਿਆਦਾ ਲੋਕ ਜਿਹੜੇ ਮਰਨ ਦੀ ਉਹਨਾਂ ਦੀ ਖਬਰ ਸਾਹਮਣੇ ਆ ਰਹੀ ਹੈ। ਪਰ ਇਹ ਸਿਰਫ ਅਜੇ ਖਦਸ਼ਾ ਹੀ ਹੈ, ਕਿਉਂਕਿ ਇਸ ਬਾਰੇ ਅਜੇ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਹੈ। ਤਾਂ ਉੱਥੇ ਹੀ ਇਸ ਰੈਲੀ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੱਚੇ ਵੀ ਸ਼ਾਮਲ ਨੇ ਤੇ ਜਿਹੜੇ ਇਸ ਹਾਦਸੇ ਦੇ ਵਿੱਚ 30 ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ ਨੇ। ਭਗਦੜ ਦੇ ਵਿੱਚ 9 ਸਾਲ ਦਾ ਇੱਕ ਬੱਚਾ ਜਿਹੜਾ ਗਾਇਬ ਦੱਸਿਆ ਜਾ ਰਿਹਾ ਹੈ। ਉੱਥੇ ਹੀ ਟੀਵੀਕੇ ਤਮਿਲਗਾ ਵੇਟਰੀ ਕਜ਼ਗਮ ਪ੍ਰਮੁੱਖ ਅਤੇ ਐਕਟਰ ਵਿਜੇ ਦੀ ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸਨ। ਭੀੜ ਇੰਨੀ ਜ਼ਿਆਦਾ ਸੀ ਕਿ ਉੱਥੇ ਹਾਲਾਤ ਕਾਬੂ ਤੋਂ ਬਾਹਰ ਹੋ ਚੁੱਕੇ ਸਨ ਅਤੇ ਅਭਿਨੇਤਾ ਤੋਂ ਨੇਤਾ ਬਣੇ ਵਿਜੇ ਲੋਕਾਂ ਨੂੰ ਸੰਬੋਧਿਤ ਕਰ ਰਹੇ ਸਨ। ਇਸੇ ਦੌਰਾਨ ਕੁਝ ਲੋਕਾਂ ਦੇ ਬੇਹੋਸ਼ ਹੋ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਸੀ ਤੇ ਜਦੋਂ ਹੀ ਲੋਕ ਬੇਹੋਸ਼ ਹੋ ਰਹੇ ਸਨ ਤੇ ਜਿਹੜੇ ਐਕਟਰ ਤੋਂ ਨੇਤਾ ਬਣੇ ਨੇ ਵਿਜੇ, ਉਹਨਾਂ ਨੂੰ ਆਪਣਾ ਭਾਸ਼ਣ ਰੋਕਣਾ ਪਿਆ। ਵਿਜੇ ਰੈਲੀ ਤੋਂ ਫਿਰ ਉਸੇ ਥੋੜ੍ਹੀ ਦੇਰ ਬਾਅਦ ਨਿਕਲ ਜਾਂਦੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਭੀੜ ਇੰਨੀ ਜ਼ਿਆਦਾ ਹੋ ਗਈ ਸੀ ਕਿ ਲੋਕਾਂ ਦਾ ਸਾਹ ਲੈਣਾ ਤੱਕ ਔਖਾ ਹੋ ਚੁੱਕਾ ਸੀ। ਅਚਾਨਕ ਉੱਥੇ ਮੌਜੂਦ ਲੋਕ ਅਤੇ ਵਰਕਰ ਬੇਹੋਸ਼ ਹੋਣ ਲੱਗੇ। ਇਸ ਤੋਂ ਬਾਅਦ ਐਕਟਰ ਵਿਜੇ ਨੇ ਆਪਣਾ ਭਾਸ਼ਣ ਵੀ ਰੋਕ ਦਿੱਤਾ ਅਤੇ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕਰਨ ਲੱਗੇ। ਉਹਨਾਂ ਨੇ ਆਪਣੀ ਪਾਰਟੀ ਵਰਕਰਾਂ ਨੂੰ ਅਪੀਲ ਕੀਤੀ ਕਿ ਉਹ ਲੋੜਵੰਦ ਲੋਕਾਂ ਦੀ ਮਦਦ ਕਰਨ ਅਤੇ ਉਹਨਾਂ ਨੂੰ ਇਲਾਜ ਦੇ ਲਈ ਐਂਬੂਲੈਂਸ ਦੇ ਵਿੱਚ ਹਸਪਤਾਲਾਂ ਦੇ ਵਿੱਚ ਪਹੁੰਚਾਉਣ। ਉੱਥੇ ਹੀ ਜਦੋਂ ਇਸ ਹਾਦਸੇ ਬਾਰੇ ਮੁੱਖ ਮੰਤਰੀ ਸੀਐਮ ਸਟਾਲਿਨ ਨੂੰ ਪਤਾ ਲੱਗਦਾ ਹੈ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਿਹਤ ਮੰਤਰੀ ਨੂੰ ਹੁਕਮ ਦੇ ਦਿੱਤੇ ਗਏ ਨੇ ਕਿ ਸਾਰੇ ਜ਼ਖਮੀਆਂ ਦੇ ਇਲਾਜ ਦੀ ਵਿਵਸਥਾ ਕਰਵਾਈ ਜਾਵੇ। ਉੱਥੇ ਹੀ ਸੀਐਮ ਸਟਾਲਿਨ ਨੇ ਘਟਨਾ ਉੱਤੇ ਅਫਸੋਸ ਵੀ ਜਤਾਇਆ ਹੈ। ਉਹਨਾਂ ਨੇ ਕਿਹਾ ਕਿ ਮੰਤਰੀ ਅੰਬਿਲ ਮਹੇਸ਼ ਨੂੰ ਮੌਕੇ ਉੱਤੇ ਭੇਜਿਆ ਗਿਆ ਹੈ। ਪੁਲਿਸ ਅਤੇ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਗਿਆ ਹੈ ਕਿ ਤੁਰੰਤ ਸਥਿਤੀ ਦਾ ਜਾ ਕੇ ਜਾਇਜ਼ਾ ਲਿਆ ਜਾਵੇ ਅਤੇ ਸਥਿਤੀ ਦੇ ਉੱਤੇ ਨਜ਼ਰ ਰੱਖੀ ਜਾਵੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੀਐਮ ਜਿਹੜੇ ਨੇਤਾ ਤੋਂ ਐਕਟਰ ਤੋਂ ਨੇਤਾ ਬਣੇ ਨੇ, ਉਹਨਾਂ ਵੱਲੋਂ ਰੈਲੀ ਕੀਤੀ ਜਾ ਰਹੀ ਸੀਗੀ ਤੇ ਜਿਸ ਦੌਰਾਨ ਇਹ ਭਗਦੜ ਮਚਦੀ ਹੈ ਤੇ ਭਗਦੜ ਦੇ ਵਿੱਚ 10 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਇਹ ਹਾਦਸਾ ਜਿਹੜਾ ਸੀ, ਇਹ ਹਾਦਸਾ ਰੈਲੀ ਦੇ ਵੇਲੇ ਹੋਇਆ। ਰੈਲੀ ਦੇ ਵਿੱਚ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿੰਨੀ ਭੀੜ ਆ। ਇੰਨੀ ਭੀੜ ਦੇ ਵਿੱਚ ਲੋਕਾਂ ਦਾ ਸਾਹ ਲੈਣਾ ਔਖਾ ਹੋ ਜਾਂਦਾ ਹੈ ਤੇ ਇਸੇ ਦੌਰਾਨ ਹੀ ਭਗਦੜ ਮਚ ਜਾਂਦੀ ਹੈ ਤੇ ਜਿਸ ਦੇ ਵਿੱਚ ਲੋਕਾਂ ਦੀ ਮੌਤ ਹੁੰਦੀ ਹੈ। ਤੇ ਇਸ ਰੈਲੀ ਦੇ ਵਿੱਚ ਕਈ ਬੱਚੇ ਵੀ ਸ਼ਾਮਲ ਸਨ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਦਾ ਗੁੰਮਸ਼ੁਦਾ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਬੱਚਾ ਲਾਪਤਾ ਹੋ ਗਿਆ, ਉਸ ਨੂੰ ਲੱਭਿਆ ਨਹੀਂ ਜਾ ਸਕਿਆ ਹੈ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ 30 ਤੋਂ ਜ਼ਿਆਦਾ ਲੋਕ ਜ਼ਖਮੀ ਵੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਸਿਵਲ ਹਸਪਤਾਲ ਜਾਂ ਐਂਬੂਲੈਂਸਾਂ ਦੇ ਵਿੱਚ, ਨਿੱਜੀ ਹਸਪਤਾਲਾਂ ਵਿੱਚ ਪਹੁੰਚਾਇਆ ਜਾ ਰਿਹਾ ਹੈ। ਜਿਹੜੇ ਐਕਟਰ ਨੇ ਵਿਜੇ, ਉਹ ਵੀ ਇਸ ਹਾਦਸੇ ਤੋਂ ਬਾਅਦ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਜਿਹੜੀ ਸ਼ਾਂਤੀ ਬਣਾਈ ਰੱਖੀ ਜਾਵੇ ਤੇ ਉਹਨਾਂ ਨੇ ਵਰਕਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਤਸਵੀਰਾਂ ਤੁਹਾਡੇ ਸਾਹਮਣੇ ਆ ਕਿਸ ਤਰ੍ਹਾਂ ਇਹ ਭੀੜ ਇੰਨੀ ਜ਼ਿਆਦਾ ਸੀ, ਇਹ ਸ਼ਾਇਦ ਐਕਟਰ ਨੂੰ ਦੇਖਣ ਵਾਸਤੇ ਹੀ ਇੰਨੀ ਭੀੜ ਇਕੱਠੀ ਹੋ ਚੁੱਕੀ ਸੀਗੀ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇਹ ਜਿਹੜੇ ਐਕਟਰ ਨੇ ਕਾਫੀ ਮਸ਼ਹੂਰ ਐਕਟਰ ਨੇ, ਇਹਨਾਂ ਦੀਆਂ ਫਿਲਮਾਂ ਪੰਜਾਬ ਤੱਕ ਵੀ ਕਈ ਲੋਕ ਵੇਖਦੇ ਨੇ। ਇਹ ਜਿਹੜੇ ਫਿਲਮੀ ਐਕਟਰ ਨੇ, ਇਹਨਾਂ ਨੂੰ ਦੇਖਣ ਵਾਸਤੇ ਹੀ ਇੰਨੀ ਭੀੜ ਤੁਸੀਂ ਦੇਖ ਸਕਦੇ ਹੋ ਕਿ ਲੋਕ ਕੋਠਿਆਂ ਦੇ ਉੱਤੇ ਵੀ ਚੜ੍ਹੇ ਨੇ, ਸਿਰਫ ਐਕਟਰ ਨੂੰ ਦੇਖਣ ਵਾਸਤੇ ਹੀ। ਦੇਖ ਸਕਦੇ ਹੋ ਕਿ ਕਿੰਨੀ ਭੀੜ ਆ। ਭੀੜ ਦੇ ਵਿੱਚ ਜਦੋਂ ਭਗਦੜ ਮਚਦੀ ਹੈ ਤੇ ਹਾਦਸਾ ਹੋ ਜਾਂਦਾ ਹੈ। ਹਾਦਸੇ ਦੇ ਵਿੱਚ ਕਈ ਲੋਕ ਮਰ ਜਾਂਦੇ ਨੇ, ਮੌਤ ਹੋ ਜਾਂਦੀ ਹੈ ਕਈ ਲੋਕਾਂ ਦੀ ਤੇ ਇਹ ਵੀ ਅਜੇ ਖਦਸ਼ਾ ਜਤਾਇਆ ਜਾ ਰਿਹਾ। ਫਿਲਹਾਲ ਮੌਤਾਂ ਦਾ ਜਿਹੜੀ ਗਿਣਤੀ ਹੈ ਉਹ ਵੱਧ ਸਕਦੀ।